ਜੀ। ਮੀਂਹ ਆ ਜਿਹੜਾ ਅੱਜ ਪੈ ਗਿਆ, ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲ ਜਾਣੀ ਹੈ। ਜੀਰੀ ਲਾਉਣ ਵਾਲੇ ਕਿਸਾਨਾਂ ਵਾਸਤੇ, ਝੋਨਾ ਲਾਉਣ ਵਾਲੇ ਕਿਸਾਨਾਂ ਵਾਸਤੇ ਵੱਡੀ ਰਾਹਤ ਹੈ। ਉਹਨਾਂ ਨੂੰ ਪਾਣੀ ਦੀ ਜਿਹੜੀ ਕਿੱਲਤ ਆ ਰਹੀ ਸੀ, ਮੀਂਹ ਦੇ ਨਾਲ ਕੁਝ ਦਿਨ ਦੂਰ ਰਹਿਣੀ ਹੈ। ਪੂਰਾ ਵਧੀਆ ਮੀਂਹ ਪੈਣਾ ਸ਼ੁਰੂ ਹੋ ਚੁੱਕਿਆ। ਖੜ੍ਹ ਜਾਓ ਜੀ, ਖੜ੍ਹ ਜਾਓ।
ਮੈਨੂੰ ਤਾਂ ਪਤਾ ਨਹੀਂ ਲੱਗਿਆ ਬਾਈ।
ਕੋਈ ਨਹੀਂ। ਕੋਈ ਨਹੀਂ ਜੀ, ਕੋਈ। ਪੂਰਾ ਮੀਂਹ ਹੈ ਜਿਹੜਾ ਜੋਰਾਂ ਸ਼ੋਰਾਂ ਤੇ ਪੈ ਰਿਹਾ। ਲੰਘ ਜੀ, ਇਹ ਤਾਂ ਹਟਣਾ ਨਹੀਂ, ਅੱਧਾ ਘੰਟਾ ਨਹੀਂ ਹਟਣਾ। ਇਹ ਤਾਂ ਹੁਣ ਤਾਂ ਪੈਣ ਲੱਗਿਆ। ਲੰਘ ਜਾਓ, ਵਧੀਆ ਰਹੋਗੇ, ਇਹ ਤੋਂ ਬਾਅਦ ਤਾਂ ਵਧੂਗਾ ਹੀ।
ਕਾਹਨੂੰ ਬਾਈ, ਮੈਨੂੰ ਆਏਂ ਸੀ, ਮੈਂ ਕਿਹਾ ਚੱਲ ਇੰਨਾ ਖੁੱਲ੍ਹਾ ਤਾਗਾ ਬੱਠਲ, ਮੈਂ ਤਾਂ ਪਤਾ ਹੀ ਨਹੀਂ ਲੱਗਿਆ ਗਾ। ਜਾ ਹਟੀ ਜਾਂਦੇ ਬਾਈ।
ਨਹੀਂ, ਵਧੂਗਾ ਜੀ, ਘਟਦਾ ਨਹੀਂ ਹੈਗਾ। ਲੰਘ ਜਾਓ ਜੀ, ਵਧੀਆ ਰਹੂਗਾ। ਲੰਘ ਜਾਓ, ਬੋਝ ਕਿਤੇ ਨਹੀਂ, ਲੰਘ ਜਾਓ। ਉਹਨਾਂ ਨੂੰ ਤਾਂ ਵਗ ਜਾਂਦੇ। ਲੰਘ ਜਾਓ, ਕੁਛ ਨਹੀਂ ਹੁੰਦਾ। ਇਹ ਤੋਂ ਬਾਅਦ ਵਧੂਗਾ ਹੀ, ਘਟਦਾ ਨਹੀਂ। ਵਿਚਾਰੀ ਮਾਈ ਖੜ੍ਹ ਗਈ ਸੀ ਮੀਂਹ ਦੇ ਵਿੱਚ, ਪਰ ਮੀਂਹ ਜਿਹੜਾ ਬੜਾ ਜ਼ਿਆਦਾ ਤੇਜ਼ ਆ, ਉਹਨਾਂ ਕਣਕ ਲੈ ਕੇ ਜਾਣੀ। ਬਹੁਤ ਜ਼ਿਆਦਾ ਤੇਜ਼ ਮੀਂਹ ਪੈ ਰਿਹਾ। ਆਖਰਕਾਰ ਗਰਮੀ ਤੋਂ ਰਾਹਤ ਲੋਕਾਂ ਨੂੰ ਆ ਜਿਹੜੀ ਮਿਲ ਗਈ। ਮੋਟਰਸਾਈਕਲ ਵੀ ਧੋਤਾ ਗਿਆ, ਪੰਤਾਲਾ ਚੱਲ ਪਏ। ਜੇ ਪੰਤਾਲੇ ਚੱਲ ਪੈਣ, ਕਹਿੰਦੇ ਵਧੀਆ ਮੀਂਹ ਹੁੰਦਾ। ਇੱਧਰ ਤੱਕ ਬਾਛੜ ਹੈ ਅੰਦਰ ਤੱਕ। ਗਰਮੀ ਤੋਂ ਲੋਕਾਂ ਨੂੰ ਰਾਹਤ ਹੈ ਜਿਹੜੀ ਮਿਲ ਗਈ ਬਾਈ। ਮੀਂਹ ਹੈ ਜਿਹੜਾ ਪੂਰਾ ਤੇਜ਼ ਹੈ, ਪੰਤਾਲੇ ਚੱਲ ਪਏ ਨੇ। ਪਿਛਲੇ 10 ਮਿੰਟਾਂ ਤੋਂ ਮੀਂਹ ਹੈ ਜਿਹੜਾ ਪੈ ਰਿਹਾ, ਫੁੱਲ ਮੀਂਹ ਪੈ ਰਿਹਾ ਵੀਰੇ।
ਕਿੱਥੇ ਕਿੱਥੇ ਮੀਂਹ ਪੈ ਰਿਹਾ ਬਾਈ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੀਂਹ ਦੇ ਨਾਲ ਗਰਮੀ ਤੋਂ ਰਾਹਤ ਜਿਹੜੀ ਮਿਲ ਗਈ ਹੈ, ਪੰਤਾਲੇ ਚੱਲ ਪਏ। ਪੂਰਾ ਤੇਜ਼ ਬਾਰਿਸ਼ ਹੋ ਰਹੀ ਹੈ ਪਿੰਡ ਰਾਜੀਆ, ਜ਼ਿਲ੍ਹਾ ਬਰਨਾਲਾ। ਫੁੱਲ ਮੀਂਹ ਆ ਵੀਰੇ। ਕਿੱਥੇ ਕਿੱਥੇ ਅੱਜ ਮੀਂਹ ਪਿਆ ਜਾਂ ਪੈਣਾ ਸ਼ੁਰੂ ਹੋ ਗਿਆ? ਪੰਤਾਲੇ ਜਿਹੜੇ ਚੱਲ ਪਏ ਨੇ। ਪਿਛਲੇ 10 ਮਿੰਟਾਂ ਤੋਂ ਮੀਂਹ ਪੈ ਰਿਹਾ, 15 ਤੋਂ, ਤੇ ਨਾਲ ਹਨੇਰੀ ਵੀ ਫੁੱਲ ਹੈ। ਬਹੁਤ ਜ਼ਿਆਦਾ ਤੇਜ਼ ਬਾਰਿਸ਼, ਗਰਮੀ ਤੋਂ ਰਾਹਤ, ਝੋਨੇ ਵਾਲੇ ਵੀਰਾਂ ਨੂੰ ਵੀ ਆਰਾਮਦਾਇਕ। ਪਾਣੀ ਦੀ ਘਾਟ ਹੈ ਜਿਹੜੀ ਪੂਰੀ ਹੋ ਜਾਣੀ ਹੈ ਝੋਨੇ ਵਾਲੇ ਬਾਈਆਂ ਨੂੰ, ਕਿਸਾਨਾਂ ਨੂੰ। ਪਿਛਲੇ 20 ਮਿੰਟਾਂ ਤੋਂ ਮੀਂਹ ਪੈ ਰਿਹਾ। ਕਿੱਥੇ ਕਿੱਥੇ ਪੈ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸੋ ਬਈ ਮੀਂਹ। ਜਿਹੜੇ ਜਿਹੜੇ ਲਾਈਵ ਹੋ, ਦੱਸਿਓ ਬਈ, ਤੁਹਾਡੇ ਪਿੰਡ ਮੀਂਹ ਹੈਗਾ ਕਿ ਨਹੀਂ, ਜਾਂ ਸ਼ਹਿਰ ਤੋਂ। ਦੂਰ ਦੂਰ ਤੱਕ ਮੀਂਹ ਮੀਂਹ ਹੈ ਬਈ, ਦੇਖੋ। ਫੁੱਲ ਮੀਂਹ ਪੈ ਰਿਹਾ ਵੀਰੇ, ਗਰਮੀ ਤੋਂ ਮਿਲ ਗਈ ਹੈ ਰਾਹਤ। ਜਿਹੜੇ ਲਾਈਵ 'ਚ ਜੁੜੇ ਹੋਏ ਨੇ ਬਾਈ, ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਪੰਤਾਲਾ ਫੁੱਲ ਚੱਲ ਰਹੇ ਨੇ ਵੀਰੇ, ਫੁੱਲ ਹਵਾ ਫੁੱਲ ਹੈ, ਹਨੇਰੀ, ਮੀਂਹ ਵੀ ਫੁੱਲ ਹੈ।
ਫੁੱਲ ਮੀਂਹ ਪੈ ਰਿਹਾ ਵੀਰੇ ਪਿਛਲੇ 20 ਮਿੰਟਾਂ ਤੋਂ। ਕਾਲੇ ਜਿਹੜੇ ਫੁੱਲ ਚੱਲ ਰਹੇ ਨੇ। ਜਿਹੜੇ ਨਾਲੀਆਂ ਫੁੱਲ ਹੋ ਕੇ ਚੱਲ ਰਹੀਆਂ ਨੇ। ਗਰਮੀ ਤੋਂ ਰਾਹਤ ਮਿਲ ਗਈ, ਠੰਡਾ ਮੌਸਮ ਹੋ ਗਿਆ। ਕਿਸਾਨ ਵੀਰਾਂ ਨੂੰ ਪਾਣੀ ਦੀ ਕਿੱਲਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਉਹਨਾਂ ਨੂੰ ਵੀ ਮੀਂਹ ਨਾਲ ਗਰਮੀ ਤੋਂ ਰਾਹਤ ਮਿਲ ਗਈ। ਬਈ ਕਿੱਥੇ ਕਿੱਥੇ ਪੈ ਰਿਹਾ ਮੀਂਹ, ਦੱਸਿਓ ਜ਼ਰੂਰ। ਕਿੱਥੇ ਕਿੱਥੇ ਮੀਂਹ ਪੈ ਰਿਹਾ ਬਾਈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰ ਦਿਓ। ਗਰਮੀ ਤੋਂ ਰਾਹਤ ਮਿਲ ਗਈ। ਪਿੰਡ ਰਾਜੀਆ, ਜ਼ਿਲ੍ਹਾ ਬਰਨਾਲਾ, ਜਿੱਥੇ ਮੀਂਹ ਪੈ ਰਿਹਾ ਇਸ ਟਾਈਮ ਫੁੱਲ ਪਿਛਲੇ 20-25 ਮਿੰਟਾਂ ਤੋਂ। ਸੜਕ ਤੇ ਪਾਣੀ ਪਾਣੀ ਕਰਤਾ ਵੀਰੇ, ਟੋਭਾ ਬਣਾਤਾ। ਕਿਸਾਨਾਂ ਵੀਰਾਂ ਲਈ ਬਹੁਤ ਵਧੀਆ ਮੀਂਹ ਇਹ। ਪਾਣੀ ਦੀ ਕਿੱਲਤ ਆ ਰਹੀ ਸੀ ਕਈ ਦਿਨਾਂ ਤੋਂ ਝੋਨੇ ਵਾਲੇ ਬਾਈਆਂ ਲਈ ਤੇ ਝੋਨਾ ਲਾਉਣ ਵਾਲੇ ਮਜ਼ਦੂਰ ਭਰਾਵਾਂ ਲਈ। ਘੁਲ ਜੇ ਗਿਆ ਮੌਸਮ। ਹੁਣ ਤਾਲੇ ਜਿਹੜੇ ਫੁੱਲ ਚੱਲ ਰਹੇ ਨੇ।
ਪਿਛਲੇ ਅੱਧੇ ਘੰਟੇ ਤੋਂ ਮੀਂਹ ਪੈ ਰਿਹਾ ਬਾਈ। ਪੰਤਾਲੇ ਚੱਲ ਰਹੇ ਨੇ, ਸੜਕਾਂ ਤੇ ਪਾਣੀ ਫੁੱਲ ਹੈ। ਗਰਮੀ ਤੋਂ ਰਾਹਤ। 11 ਮਿੰਟ ਕਰ ਲਈ ਲਾਈਵ ਵੀਡੀਓ।